ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਮੁੱਖ ਖਬਰ, ਸੋਸ਼ਲ ਐਕਟਿਵਿਸਟ ਡਾਕਟਰ ਪੂਜਾ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਿਲ। ਚੰਡੀਗੜ੍ਹ, ਸਮਾਜ ਸੇਵਾ 'ਚ ਲੰਬੇ ਸਮੇਂ ਤੋਂ ਸਰਗਰਮ ਰਹੀ ਮਸ਼ਹੂਰ ਸੋਸ਼ਲ ਐਕਟਿਵਿਸਟ ਡਾਕਟਰ ਪੂਜਾ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਪਾਰਟੀ ਦੇ ਸੀਨੀਅਰ ਆਗੂਆਂ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਡਾਕਟਰ ਪੂਜਾ ਦੀ ਆਮ ਆਦਮੀ ਪਾਰਟੀ 'ਚ ਆਮਦ ਨਾਲ ਪਾਰਟੀ ਹੋਰ ਮਜ਼ਬੂਤ ਹੋਵੇਗੀ। ਡਾਕਟਰ ਪੂਜਾ ਸਿੰਘ ਨੇ ਕਿਹਾ ਕਿ ਉਹ ਸਦਾ ਤੋਂ ਹੀ ਲੋਕਾਂ ਦੀ ਆਵਾਜ਼ ਬਣ ਕੇ ਕੰਮ ਕਰ ਰਹੇ ਹਨ ਅਤੇ ਹੁਣ ਉਹ ਆਪਣੀ ਆਵਾਜ਼ ਨੂੰ ਇੱਕ ਮਜ਼ਬੂਤ ਸਿਆਸੀ ਮੰਚ ਦੇ ਰਾਹੀਂ ਉਭਾਰਨਾ ਚਾਹੁੰਦੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਨੀਤੀਆਂ ਅਤੇ ਨੇਤਰਤਵ ਨਾਲ ਪ੍ਰਭਾਵਿਤ ਹੋ ਕੇ ਉਹ ਪਾਰਟੀ ਨਾਲ ਜੁੜੇ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਸਿਹਤ, ਸਿੱਖਿਆ ਅਤੇ ਨਾਰੀ ਸਸ਼ਕਤੀਕਰਨ ਖੇਤਰਾਂ ਵਿੱਚ ਉਹ ਖਾਸ ਧਿਆਨ ਦੇਣਗੇ। ਆਮ ਆਦਮੀ ਪਾਰਟੀ ਨੇ ਵੀ ਉਹਨਾਂ ਨੂੰ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਦੇ ਸਾਰੇ ਹੀ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਅੱਜ ਮੈਂ ਸਮਝਦਾ ਕਿ ਸਾਡੇ ਆਮ ਆਦਮੀ ਪਾਰਟੀ ਲਈ ਖੁਸ਼ੀ ਦਾ ਮੌਕਾ ਹੈ ਕਿ ਜਦ ਡਾਕਟਰ ਪੂਜਾ ਸਿੰਘ ਜੀ, ਜਿਹੜੇ ਕਿ ਬਹੁਤ ਰਿਨਾਊਂਡ ਸੋਸ਼ਲ ਵਰਕਰ ਨੇ ਜਲੰਧਰ ਦੇ ਔਰ ਪੂਰੇ ਦੁਆਬਾ ਬੈਲਟ ਦੇ ਵਿੱਚ ਇਹਨਾਂ ਦਾ ਸੋਸ਼ਲ ਵਰਕ ਜਿਹੜਾ ਉਹ ਚੱਲਦਾ ਹੈ, ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ, ਜਿੱਥੇ ਮੈਂ ਡਾਕਟਰ ਪੂਜਾ ਸਿੰਘ ਜੀ ਨੂੰ welcome ਕਹਿਣਾ, ਉਹਨਾਂ ਦਾ ਇਸਤਕਬਾਲ ਕਰਦਾ। ਮੈਂ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਵਾਂ ਚੱਲਿਆ ਸੀਗਾ, ਅੱਜ ਉਹਦੇ ਵਿੱਚ ਸਿਰਫ ਪੋਲੀਟੀਕਲੀ ਨਹੀਂ, ਨਾਨ ਪੋਲੀਟੀਕਲ ਬੈਕਗਰਾਉਂਡ ਦੇ ਵੀ ਸੋਸ਼ਲ ਵਰਕ ਜਿਹੜੇ ਲੋਕ ਕਰਦੇ ਨੇ, ਸਮਾਜ ਦੇ ਵਿੱਚ ਚੰਗਾ ਨਾਮ, ਰੁਤਬਾ ਔਰ ਆਪਦੇ ਕੰਮਾਂ ਦੇ ਨਾਲ ਪਹਿਚਾਣ ਰੱਖਦੇ ਨੇ, ਉਹ ਲੋਕ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਇਹ ਕਾਰਵਾਂ ਵੱਡਾ ਹੋ ਰਿਹਾ ਹੈ। ਔਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ, ਨੀਤੀ ਔਰ ਚੰਗਾ ਕੰਮ ਕਰਨ ਵਾਲੇ ਲੋਕ ਕਿਸੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਪਰਿਵਾਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਹੈ, ਸਮੁੱਚੇ ਸਮਾਜ ਔਰ ਪੰਜਾਬ ਨੂੰ ਵੀ ਉਹਦਾ ਵਾਧਾ ਹੈ, ਉਹਦਾ ਲਾਹਾ ਹੈ ਜਿਹੜਾ ਉਹ ਮਿਲਦਾ ਹੈ। ਡਾਕਟਰ ਪੂਜਾ ਸਿੰਘ ਸੋਸ਼ਲ ਐਕਟਿਵਿਸਟ ਦੇ ਨਾਲ ਨਾਲ ਜੋ ਸਾਡੀ ਪਾਰਟੀ ਦਾ ਮੋਟੋ ਹੈ ਕਿ ਜੌਬ ਸੀਕਰ ਨਹੀਂ, ਜੌਬ ਪ੍ਰੋਵਾਈਡਰ ਬਣਨਾ ਚਾਹੀਦਾ ਹੈ। ਅੱਜ ਡਾਕਟਰ ਪੂਜਾ ਸਿੰਘ ਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ ਬੱਚਿਆਂ ਦੀ, ਆਪਣੇ ਸਟੂਡੈਂਟਸ ਦੀ, ਕਿਉਂਕਿ ਜਿਵੇਂ ਬਾਲੀ ਸਾਹਿਬ ਨੇ ਦੱਸਿਆ ਕਿ ਮਲਟੀਪਲ ਲੋਕੇਸ਼ਨਸ ਦੇ ਉੱਪਰ ਇਹ ਡਰਮੇਟੋਲੋਜੀ ਦੇ, ਕਾਸਮੈਟੋਲੋਜੀ ਦੇ ਜਿਹੜੇ ਸੈਂਟਰਸ ਨੇ ਉਹ ਚਲਾਉਂਦੇ। ਤਕਰੀਬਨ 9000 ਬੱਚੇ ਨੇ ਜਿਹੜੇ ਇਹਨਾਂ ਕੋਲ ਐਟ ਪ੍ਰੈਜ਼ੈਂਟ ਪੜ੍ਹ ਰਹੇ ਨੇ ਔਰ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪੜ੍ਹ ਕੇ ਆਪਦਾ ਕੈਰੀਅਰ ਹੈ ਜਿਹੜੇ ਬਣਾ ਚੁੱਕੇ ਨੇ ਔਰ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਦੇ, ਦੁਨੀਆ ਦੇ ਵੱਖ-ਵੱਖ ਕੋਨੇ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਹੈ ਜਿਹੜਾ ਉਹ ਦੇ ਰਹੇ ਨੇ। ਸੋ ਇਹੋ ਜਿਹੇ ਲੋਕ ਜਿਹੜੇ ਸਮਰਪਿਤ ਹੋਣ ਸੋਸ਼ਲ ਕਾਜ਼ ਦੇ ਲਈ, ਲੋਕਾਂ ਦੇ ਲਈ, ਉਹ ਜਦੋਂ ਪਾਰਟੀ ਦੇ ਵਿੱਚ ਆਉਣਗੇ ਤੇ ਮੈਂ ਸਮਝਦਾ ਕਿ ਪਾਰਟੀ ਵੀ ਮਜ਼ਬੂਤ ਹੋਏਗੀ, ਪੰਜਾਬ ਵੀ ਮਜ਼ਬੂਤ ਹੋਏਗਾ।